Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਚਾਹ ਬਣਾਉਣ ਲੱਗੀ ਹਾਂ ਤੇ ਨਾਲ ਸਬਜ਼ੀ ਗਰਮ ਕਰਨ ਲੱਗੀ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਆ ਦੇਖੋ, ਆ ਸਬਜ਼ੀ ਹੈ ਤੇ ਆ ਚਾਹ ਹੈ। ਦੇਖੀ ਚਾਹ ਤੇ ਚਾਹ ਤੇ ਸਬਜ਼ੀ ਰੱਖੀ ਹੋਈ, ਚਾਹ ਬਣ ਰਹੀ ਹੈ, ਸਬਜ਼ੀ ਗਰਮ ਹੋ ਰਹੀ ਹੈ। ਤੇ ਹੁਣ ਮੈਂ ਭਾਂਡੇ ਧੋ ਕੇ ਹਟੀ ਸੀ। ਆ ਦੇਖੋ, ਆ ਭਾਂਡੇ ਪਏ ਆ, ਮੈਂ ਧੋ ਕੇ ਹਟੀ ਸੀ ਤੇ ਭਾਂਡੇ ਭੁੰਡੇ ਧੋ ਰਹੀ ਸੀ ਫਟਾਫਟ। ਮੈਂ ਕਿਹਾ ਤਿਆਰ ਹੋ ਜਾਵਾਂ ਰੋਟੀ ਬਣਾਉਣ ਲਈ। ਆਟਾ ਗੁੰਨਣ ਲੱਗੀ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਟਾ ਗੁੰਨਿਆ ਵਾ ਹੁਣੇ ਹੁਣੇ। ਮੈਂ ਚਾਹ ਪੀ ਕੇ ਹਟਣਾ ਵਾ, ਚਾਹ ਪੀ ਕੇ ਹਟੀ ਸੀ ਤੇ ਬਸ ਫਟਾਫਟ ਰੋਟੀ ਬਣਾਉਣਾ ਵਾ। ਰੋਟੀ ਬਣਾਉਣ ਤੋਂ ਬਾਅਦ ਉਸ ਤੋਂ ਬਾਅਦ ਭਾਂਡੇ ਭੁੰਡੇ ਧੋਣੇ ਆ। ਚਾਹ ਭਾਂਡੇ ਸਵੇਰੇ ਵੈਸੇ ਧੋ ਲਏ, ਥੋੜ੍ਹੇ ਜਿਹੇ ਰਹਿਣਗੇ ਭਾਂਡੇ, ਉਹ ਧੋ ਲਾਂਗੇ ਆਪਾਂ। ਤੇ ਆ ਦੇਖੋ, ਆ ਬੋਤਲਾਂ ਖਾਲੀ ਪਈਆਂ, ਧੋਣ ਵਾਲੀਆਂ ਨੇ, ਧੋ ਕੇ ਭਰਾਂਗੇ ਫਿਰ ਆਪਾਂ, ਕਿਉਂਕਿ ਹਲੇ ਤਾਂ ਪਾਣੀ ਅੱਜ ਆ ਰਿਹਾ। ਤੇ ਬਾਹਰ ਤੋਂ ਬਹੁਤ ਠੰਡਾ, ਅੰਦਰ ਗਰਮ ਹੈ। ਆ ਪੱਖਾ ਚੱਲਦਾ ਪਿਆ, ਪੱਖਾ ਚੱਲਦਾ ਪਿਆ। ਫਟਾਫਟ, ਇੰਨੀ ਗਰਮੀ ਲੱਗਦੀ ਹੈ ਬਹੁਤ ਜ਼ਿਆਦਾ। ਮੈਂ ਕਿਹਾ ਫਟਾਫਟ ਰੋਟੀ ਬਣਾਉਣਾ, ਸਾਰਾ ਕੁਛ ਕਰਨਾ ਤੇ ਬਸ। ਮੇਰੇ ਹਸਬੈਂਡ ਲੇਟੇ ਹੋਏ ਮੰਜੇ ਤੇ, ਆ ਦੇਖੋ, ਐਸ ਕਰੀ ਜਾਂਦੇ ਇੱਥੇ ਲੇਟੇ ਲੇਟੇ। ਤੇ ਬਾਹਰ ਦੇਖੋ ਕਿਹੋ ਜਿਹਾ ਹੈ, ਬਾਹਰ ਕਿੰਨਾ ਕਮਾਲ ਹੈ। ਮੈਂ ਨਾ ਰੋਟੀ ਬਣਾਤੀ ਸੀ ਆਪਣੇ ਹਸਬੈਂਡ ਲਈ। ਆ ਦੇਖੋ, ਲੰਚ ਪੈਕ ਕਰਤਾ ਵਾ ਤੇ ਇਹਦੇ ਵਿੱਚੋਂ ਡੱਬਾ ਡੁੱਬਾ ਲੈ ਕੇ ਜਾਂਦੇ ਆ। ਇਹਨਾਂ ਦਾ ਬੈਗ ਪਿਆ, ਇਹਦੇ ਵਿੱਚ ਹੀ ਪਾ ਦਿੰਦੀ ਆ। ਇਹਦੇ ਵਿੱਚ ਹੀ ਲੰਚ ਬਾਕਸ ਵਗੈਰਾ ਲੈ ਕੇ ਜਾਂਦੇ ਨਾ ਸਾਰਾ ਕੁਛ, ਤੇ ਇਹਦੇ ਵਿੱਚ ਪਾ ਲੈਂਦੇ। ਆ ਦੇਖੋ ਭਾਂਡੇ, ਹਲੇ ਡੈਡੀ ਦੀ ਰੋਟੀ ਬਣਾਉਣੀ ਆ। ਮੇਰੇ ਹਸਬੈਂਡ ਕੰਮ ਤੇ ਜਾਣ ਲੱਗੇ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਥੇ ਬੈਠੇ ਆ। ਮੇਰੇ ਹਸਬੈਂਡ ਬੈਠੇ ਹੋਏ ਆ ਕੰਮ ਤੇ ਜਾਣ ਨੂੰ, ਜੁੱਤੇ ਜਾਤੇ ਪਾਣੇ ਆ ਉਹਨਾਂ ਨੇ। ਆ ਦੇਖੋ, ਹਾਏ ਕਰਦੇ ਪਏ ਤੁਹਾਨੂੰ, ਹਾਏ ਕਰਦੇ ਤੁਸੀਂ ਸਾਰੇ। ਉਹ ਕਹਿੰਦੇ ਮੈਂ ਕੰਮ ਤੇ ਜਾਵਾਂ ਨਾ ਜਾਵਾਂ, ਜਾਵਾਂ ਨਾ ਜਾਵਾਂ।
ਅੱਜ ਗਾਇਜ਼ ਮੈਂ ਫੈਕਟਰੀ ਬਹੁਤ ਜਲਦੀ ਆ ਗਿਆ ਵਾਂ। ਜਲਦੀ ਆ ਗਏ ਤੇ ਆ ਦੇਖੋ ਸਵੇਰ ਦਾ ਨਜ਼ਾਰਾ ਕੁਛ ਇੱਦਾਂ ਦਾ ਵਾ। ਇੱਧਰ ਵੀ ਦੇਖ ਲਓ, ਆਹ ਚੀਜ਼ ਆ। ਅੱਜ ਬਹੁਤ ਜਲਦੀ ਆ ਗਿਆ ਮੈਂ ਫੈਕਟਰੀ, ਬਹੁਤ ਹੀ ਜਲਦੀ, ਤੇ ਇਸ ਕਰਕੇ ਹਜੇ ਤੱਕ ਕੋਈ ਆਇਆ ਨਹੀਂ ਹੈਗਾ। ਹੁਣ ਹੌਲੀ ਹੌਲੀ ਆਉਣਗੇ ਸਾਰੇ ਕਰਦੇ ਹੋਏ। ਤੇ ਜਲਦੀ ਆ ਗਿਆ ਮੈਂ, ਕੀ ਕਰਾਂ ਹੁਣ, ਆਉਣਾ ਪੈਣਾ। ਇੱਕ ਤਬੀਅਤ ਖਰਾਬ ਸੀ, ਦਵਾਈ ਦਵਾਈ ਖਾਈ ਹੈ, ਦਵਾਈ ਦਵਾਈ ਖਾ ਕੇ ਤੇ ਫਿਰ ਆਇਆ।
ਸ਼ਾਮ ਦੇ ਸੱਤ ਵੱਜ ਚੁੱਕੇ, ਮੇਰੇ ਹਸਬੈਂਡ ਕੰਮ ਤੋਂ ਆ ਗਏ ਨੇ ਤੇ ਮੈਂ ਫੁਲਕੇ ਬਣਾ ਰਹੀ ਸੀ, ਉਦੋਂ ਆਇਆ। ਆ ਦੇਖੋ, ਇਹਨਾਂ ਦਾ ਬੈਗ ਟੰਗਿਆ ਹੋਇਆ। ਤੇ ਮੈਂ ਬਸ ਆ ਫੁਲਕੇ ਫੁਲਕੇ ਲਾਇਆ, ਆ ਫੁਲਕੇ ਲਾਇਆ ਤੇ ਇੱਕ ਬਣ ਰਿਹਾ ਹਲੇ। ਤੇ ਡੈਡੀ ਦਹੀਂ ਲੈ ਕੇ ਆਏ ਸੀ, ਅੱਜ ਆਪਾਂ ਬਣਾਵਾਂਗੇ ਖੈਰੂ। ਦਹੀਂ ਨੂੰ ਤੜਕਾ ਲਾਵਾਂਗੇ, ਇੰਨਾ ਸਵਾਦ ਲੱਗਦਾ ਬਹੁਤ ਜ਼ਿਆਦਾ। ਤੇ ਗਰਮੀ ਇੰਨੀ ਆ ਬਹੁਤ, ਮੇਰੇ ਤੇ ਇੰਨੇ ਪਸੀਨੇ ਛੁੱਟ ਰਹੇ ਬਹੁਤ ਜ਼ਿਆਦਾ। ਮੈਂ ਕਿਹਾ ਫਟਾਫਟ ਰੋਟੀ ਬਣਾ ਲਾਂ, ਫਿਰ ਮੈਂ ਜਲਦੀ ਨਹਾ ਲੂੰਗੀ। ਇੰਨੀ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ ਸਾਡੇ। ਬਾਹਰ ਦੇਖਦੇ ਹਾਂ ਕਿੱਦਾਂ ਦਾ, ਬਾਹਰ ਦਿਖਾਉਂਦੀ ਹਾਂ ਮੈਂ ਤੁਹਾਨੂੰ। ਆਹ ਦੇਖੋ, ਆਹ ਸਾਡੇ ਮੰਜੇ ਇੱਥੋਂ ਟੁੱਟ ਗਏ ਸੀ, ਆਹ ਟੁੱਟ ਗਏ ਸੀ। ਆਹ ਤੇ ਡੈਡੀ ਨੇ ਰੱਸੀ ਦੁਬਾਰਾ ਪਾਈ ਸੀ ਤੇ ਮੰਜੇ ਬਣ ਜਾਣਗੇ ਸਹੀ, ਕਿਉਂਕਿ ਨਿਕਲਦੇ ਸੀ ਨਾ ਬਾਹਰੋਂ ਬਹੁਤ ਜ਼ਿਆਦਾ, ਤਾਂ ਫਿਰ ਡਿੱਗਣ ਦਾ ਵੀ ਡਰ ਰਹਿੰਦਾ, ਤਾਂ ਡੈਡੀ ਨੇ ਪੱਕੇ ਕਰਤੇ ਮੰਜੇ, ਫਿਰ ਠੀਕ ਹੋ ਜਾਣਗੇ। ਤੇ ਬਾਹਰ ਦਿਖਾਉਂਦੇ ਬਾਹਰ ਕਿਹੋ ਜਿਹਾ ਹੈ ਤੁਹਾਨੂੰ, ਬਾਹਰ ਕਿਹੋ ਜਿਹਾ ਮੌਸਮ। ਅੱਜ ਤਾਂ ਠੰਡਾ ਹੈ।
ਆ ਮੇਰੇ ਹਸਬੈਂਡ ਨਹਾ ਰਹੇ ਨੇ। ਉੱਪਰ ਦੇਖੋ ਅੰਕਲ ਬੋਤਲ ਭਰ ਰਹੇ ਆ ਪਾਣੀ ਦੀ। ਤੇ ਇੱਥੇ ਸਾਡੀ ਗਟਰ ਹਲੇ ਵੀ ਭਰੀ ਹੈ ਪਾਣੀ। ਦਿਖਾਵਾਂ, ਥੋੜਾ ਜਿਹਾ ਭਰਿਆ ਹੋਊਗਾ ਇੱਧਰ। ਆ ਦੇਖੋ ਭਰਿਆ ਨਾ, ਇੱਥੇ ਇੱਥੇ ਤੱਕ ਪਾਣੀ ਆ ਗਿਆ ਸਾਡੇ। ਗਟਰ ਭਰੀ ਹੋਈ ਹੈ। ਤੇ ਇੱਧਰ ਦੇਖੋ ਆ ਖੁਸ਼ਮੀਤ ਘੁੰਮਦੀ ਪਈ ਆ, ਸਾਰੇ ਘੁੰਮਦੇ ਪਏ ਆ। ਹੁਣ ਰੋਟੀਆਂ ਨੂੰ ਮਲਾਈ ਲਾਣੀ ਆ। ਦੇਖੋ ਮਲਾਈ ਪਈ ਆ, ਆ ਰੋਟੀਆਂ ਤੇ ਆਪਾਂ ਮਲਾਈ ਲਾਵਾਂਗੇ ਫਟਾਫਟ। ਮੈਂ ਕਿਹਾ ਮਲਾਈ ਲਾ ਦਾਂ ਰੋਟੀਆਂ ਨੂੰ, ਨਹੀਂ ਤਾਂ ਫਿਰ ਇੱਦਾਂ ਹੀ ਪਈ ਰਹਿਣਗੇ। ਆ ਦੇਖ, ਮਲਾਈ ਲਾਣੀ ਸੌਖੀ ਹੈ ਕਿਤੇ? ਹੁਣੇ ਦੁੱਧ ਤੋਂ ਲਾਈ ਸੀ, ਮੈਂ ਲਾ ਦਿੰਦੀ ਹਾਂ ਫਟਾਫਟ। ਸਾਡੇ ਘਿਓ ਨਹੀਂ ਲਾਉਂਦੇ, ਮਲਾਈ ਵਾਲੀ ਰੋਟੀ ਖਾਂਦੇ ਆ ਸਾਡੇ। ਮੈਂ ਫਟਾਫਟ ਮਲਾਈ ਲਾ ਰਹੀ ਹਾਂ। ਹਸਬੈਂਡ ਨਾ ਚੁੱਕ ਨਾ ਕਹਿ ਚੁੱਕਿਆ। ਦੇਖੋ ਆ ਮੁੰਡੀ, ਆ ਪਰੀ ਹੈਗੀ ਸਾਡੀ ਪਰੀ। ਕਿਤੇ ਹੈਲੋ ਕੈਸੇ ਹੋ?
ਹੈਲੋ,
ਬੋਲ।
अच्छी हूँ।
ਠੀਕ ਹੋ?
अच्छी हूँ।
ਆ ਦੇਖੋ ਕਿੰਨਾ ਮਜ਼ਾਕ ਕਰਦੀ ਆ ਇਹ। ਪਰੀ ਆਈ ਸੀ ਇੱਥੇ ਦੇਖਣ ਆਈ ਸੀ ਚਾਚੀ ਕੀ ਕਰਦੀ ਆ ਅੱਜ। ਉਹ ਸਾਰੇ ਦੇਖਦੀ ਆ, ਚਿਪਸ ਖਾਣ ਆਈ ਉਹਨੇ। ਦਾਦ ਚਾਚੀ ਕੀ ਕਰਦੀ ਆ? ਚਿਪਸ ਅੱਜ ਹੈ ਹੀ ਨਹੀਂ, ਖਤਮ ਹੀ ਹੋ ਗਿਆ। ਅੱਜ ਲੈ ਕੇ ਵੀ ਨਹੀਂ ਆਏ ਕਿਉਂਕਿ ਪੈਸੇ ਨਹੀਂ ਸੀ, ਤਾਂ ਚਿਪਸ ਨਹੀਂ ਆਏ।
ਕੱਲ ਦੀ ਤੁਸੀਂ ਇਹਦੀ ਵੀਡੀਓ ਦੇ ਉੱਪਰ ਬਿਲਕੁਲ ਵਿਊਜ਼ ਨਹੀਂ ਆਏ, ਤੁਸੀਂ ਇਹਦੀ ਵੀਡੀਓ ਦੇਖੀ ਨਹੀਂ ਚੰਗੀ ਤਰ੍ਹਾਂ।
ਹਾਂ,
ਪਤਾ ਨਹੀਂ ਕਿਉਂ ਬਿਲਕੁਲ ਆਏ ਨਹੀਂ, ਵਿਊ ਹੀ ਨਹੀਂ ਆਏ।
ਇਸ ਵੀਡੀਓ ਪਲੀਜ਼ ਮੇਰੀ ਵੀਡੀਓ ਪੂਰੀ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਤਾਂ ਹੀ ਅਸੀਂ ਅੱਗੇ ਵਧਾਂਗੇ।
ਪਿੱਛੇ ਲਾਈਟ ਚੱਲ ਰਹੀ ਹੈ, ਦਿਖ
ਜਲਦੀ ਜਲਦੀ ਫਟਾਫਟ ਮੇਰੀ ਵੀਡੀਓ ਦੇਖ ਲਓ। ਮੇਰੇ ਹਸਬੈਂਡ ਕਪੂਰ ਲਾ ਰਹੇ ਨੇ, ਨਹਾ ਧੋ ਕੇ ਵਿਚਾਰੇ ਆ ਗਏ ਤੇ ਕਪੂਰ ਲਾ ਰਹੇ ਨੇ। ਆ ਦੇਖੋ ਸਾਰੇ ਤੇ ਫੇਰਨਗੇ। ਕਪੂਰ ਲਾਣਾ ਚੰਗੀ ਗੱਲ ਹੁੰਦੀ ਹੈ ਨਾ। ਆ ਦੇਖੋ ਬਾਹਰ ਵੀ ਫੇਰਦੇ ਪਏ ਯਾਰ।
ਓਹੋ, ਹਵਾ ਬਹੁਤ ਚੱਲ ਰਹੀ ਹੈ ਬਾਹਰ।
ਹਵਾ ਚੱਲਦੀ ਵੀ ਹੈ ਤੇ ਕਪੂਰ ਬੁੱਝ ਗਿਆ। ਫਿਰ ਉਹ ਦੁਬਾਰਾ ਜਲਾਣ ਗਏ ਆ ਤੇ ਕਹਿੰਦੇ ਆ ਫਟਾਫਟ।
ਕਪੂਰ ਲਾਣਾ ਘਰ ਦੇ ਵਿੱਚ ਬਹੁਤ ਚੰਗਾ ਹੁੰਦਾ ਹੈ।
ਹਾਂ, ਅੱਛਾ ਮੰਨਿਆ।
ਤੁਹਾਡੇ ਵਿੱਚੋਂ ਕੌਣ ਕੌਣ ਲਾਉਂਦਾ ਘਰ ਦੇ ਵਿੱਚ ਕਪੂਰ? ਲਾਇਆ ਕਰੋ ਕਪੂਰ।
ਕਮੈਂਟ ਚ ਦੱਸ। ਆ ਦੇਖੋ
ਜੇ ਕਪੂਰ ਘਰੇ ਲਾਏ ਹੋਵੇ ਨਾ ਤੇ ਘਰ ਦੇ ਵਿੱਚ ਕਦੇ ਕਹਿੰਦੇ ਪੈਸੇ ਦੀ ਤੰਗੀ ਨਹੀਂ ਆਉਂਦੀ, ਨੈਗੇਟਿਵ ਐਨਰਜੀ ਨਹੀਂ ਹੁੰਦੀ।
ਹਾਂ। ਨੈਗੇਟਿਵ ਚੀਜ਼ ਨਹੀਂ ਹੁੰਦੀ, ਹਾਂ, ਵਧੀਆ ਹੁੰਦਾ।
ਤੇ ਆਹ ਨਮਕ ਵਾਲੀ ਚੀਜ਼ ਵੀ ਦੱਸ ਦੇ।
ਆ ਦੇਖੋ ਸਾਡੇ ਨਮਕ ਵੀ ਰੱਖਿਆ ਕੋਲੀ 'ਚ, ਨਮਕ ਵੀ ਰੱਖਿਆ ਤੇ ਕਪੂਰ ਆ ਦੇਖੋ ਲਾ ਰਹੇ ਨੇ। ਬਾਹਰ ਵੀ ਫੇਰ ਦਿੰਦੇ ਆ ਕਿ ਚਲੋ ਕੋਈ ਨਾ, ਚੰਗਾ ਹੋ ਜਾਊਗਾ ਮਾੜਾ ਜਿਹਾ।
ਮੈਂ ਆ ਕੇ ਦੱਸਦਾ ਨਹੀਂ ਤੇ।
ਆ ਦੇਖੋ, ਚੱਲ ਲਾ ਦਿੰਦੇ ਆ।
ਗਾਇਸ, ਕਹਿਣ ਦਾ ਮਤਲਬ ਇਹ ਸੀਗਾ ਕਿ ਘਰ ਦੇ ਵਿੱਚ ਨਮਕ ਤੇ ਕਪੂਰ, ਆਹ ਦੇਖੋ, ਨਮਕ ਤੇ ਕਪੂਰ ਘਰ ਦੇ ਵਿੱਚ ਰੱਖਣ ਨਾਲ ਨਾ ਨੈਗੇਟਿਵ ਜਿਹੜੀ ਨੈਗੇਟਿਵ ਐਨਰਜੀ ਹੁੰਦੀ ਨਾ, ਉਹ ਹਟ ਜਾਂਦੀ ਆ। ਹੁਣ ਜੇ ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਹੋਊਗੀ ਨਾ, ਜੇ ਨਮਕ ਘਰ ਦੇ ਵਿੱਚ ਰੱਖਿਆ ਹੋਊਗਾ ਤੁਸੀਂ, ਉਹ ਨਮਕ ਦੇ ਉੱਪਰ ਨਾ ਤੁਹਾਡੇ ਨਿਸ਼ਾਨ ਆ ਜਾਣੇ ਆ, ਉਂਗਲਾਂ ਦੇ ਨਿਸ਼ਾਨ ਜਾਂ ਕਿਸੇ ਵੀ ਕਿਸੇ ਚੀਜ਼ ਦੇ ਨਿਸ਼ਾਨ ਆ ਜਾਂਦੇ ਨੇ ਤੇ ਪਤਾ ਲੱਗ ਜਾਂਦਾ ਕਿ ਘਰ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਆ। ਘਰ ਦੇ ਵਿੱਚ ਨਮਕ ਹਮੇਸ਼ਾ ਰੱਖਿਆ ਕਰੋ। ਨਮਕ ਕੱਚ ਦੀ ਕਲ ਕੱਚ ਦੀ ਕੌਲੀ 'ਚ, ਆਹ ਦੇਖੋ, ਆਹ ਕੱਚ ਦੀ ਕੌਲੀ 'ਚ ਰੱਖਿਆ ਨਾ, ਤੇ ਗੱਲ ਇਹ ਹੈ ਕਿ ਜੇ ਤਾਂ ਜ਼ਿਆਦਾ ਹੋਵੇ ਤੇ ਹਫਤੇ ਹਫਤੇ ਬਾਅਦ ਚੇਂਜ ਕਰੋ। ਜੇ ਤੁਹਾਡੇ ਘਰ ਵਿੱਚ ਇੱਦਾਂ ਕੁਛ ਨਹੀਂ ਹੈਗਾ ਤੇ ਪੰਦਰਾਂ ਦਿਨ ਤੇ ਨਮਕ ਚੇਂਜ ਕਰ ਦਿਆ ਕਰੋ। ਬਸ ਇਹ ਕਿ ਉਹ ਕਟੋਰੀ ਦੇ ਨਮਕ ਨੂੰ ਜਿਹੜਾ ਅੰਦਰ ਉਹਨੂੰ ਹੱਥ ਨਹੀਂ ਲਾਉਣਾ, ਇੱਦਾਂ ਹੀ ਡੋਲ੍ਹ ਦੇਣਾ। ਪਰ ਘਰ ਦੇ ਵਿੱਚ ਇਹ ਰੱਖਣੀ ਬਹੁਤ ਜ਼ਰੂਰ ਵਧੀਆ ਹੁੰਦੀ ਆ। ਨਮਕ ਅਤੇ ਕਪੂਰ ਰੋਜ਼ ਲਗਾਓ, ਤੁਹਾਨੂੰ ਖੁਦ ਬੈਨੀਫਿਟ ਦਿਖੂਗਾ ਆਪਣੇ ਘਰ ਦੇ ਵਿੱਚ। ਬਾਕੀ ਇਹ ਗੱਲ ਕਿਸ ਤਰ੍ਹਾਂ ਦੀ ਲੱਗੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ।
ਨਾ ਦੇਖੋ, ਪਿਆਜ਼ ਤੇ ਲਾਲ ਮਿਰਚ ਬਸ ਕੱਟ ਕੇ ਖੇਰੂ ਦਾ ਤੜਕਾ ਲਾਉਣ ਲੱਗੀ ਆ। ਫਟਾਫਟ ਕੱਟ ਦਿੰਦੀ ਆ, ਫਿਰ ਤੜਕਾ ਲਾ ਦਿੰਦੀ ਆ। ਟਮਾਟਰ ਪਿਆਜ਼ ਕੱਟ ਲਿਆ, ਪਿਆਜ਼ ਸੋਰੀ ਟਮਾਟਰ ਪਿਆਜ਼ ਨਹੀਂ, ਪਿਆਜ਼ ਤੇ ਹਰੀ ਮਿਰਚ ਕੱਟ ਲਈ ਆ। ਹੁਣ ਆਪਾਂ ਤੜਕਾ ਲਾਣਾ ਫਟਾਫਟ। ਤੜਕਾ ਤੁੜਕਾ ਲਾ ਕੇ ਫਿਰ ਇੰਨਾ ਟੇਸਟੀ ਲੱਗਦਾ ਨਾ ਖੇਰੂ, ਮੈਂ ਤੈਨੂੰ ਦਿਖਾਉਂਗੀ ਕਿੱਦਾਂ ਦਾ ਦਿਖਦਾ ਵਾ ਬਣਨ ਤੋਂ ਬਾਅਦ, ਬਹੁਤ ਵਧੀਆ ਦਿਖਦਾ ਵਾ। ਖੈਰੂ ਬਣ ਚੁੱਕਿਆ, ਹੁਣ ਮੈਂ ਸਬਜ਼ੀ ਗਰਮ ਕਰਨ ਲੱਗਿਆ। ਦੇਖੋ ਸਬਜ਼ੀ ਪਈ ਆ ਕੱਲ੍ਹ ਦੀ, ਥੋੜ੍ਹੀ ਜਿਹੀ ਪਈ ਸੀ, ਉਹੀ ਖਾਵਾਂਗੇ ਤੇ ਆਪਾਂ ਖੇਰੂ। ਆਹ ਦੇਖੋ ਖੈਰੂ, ਖੈਰੂ ਦੇਖ ਲਓ ਕਿਹੋ ਜਿਹਾ ਬਣਿਆ, ਸਵਾਦ ਬਣਿਆ ਲੱਗਣ ਨੂੰ, ਦੇਖਣ ਨੂੰ ਵੀ ਸਵਾਦ ਲੱਗਦਾ ਖੈਰੂ। ਮੈਨੂੰ ਤਾਂ ਬਹੁਤ ਟੇਸਟੀ ਲੱਗਦਾ, ਤਾਂ ਮੈਂ ਬਸ ਫਟਾਫਟ ਬਣਾ ਲਿਆ ਤੇ ਸਬਜ਼ੀ ਵੀ ਗਰਮ ਕਰ ਲਈ ਆ। ਆਪਾਂ ਰੋਟੀ ਸਬਜ਼ੀ ਬਣਾ ਲਈ ਆ, ਸਾਰਾ ਕੁਝ ਕਰ ਲਿਆ ਵਾ। ਤੇ ਗਾਇਸ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਤਾਂ ਪਲੀਜ਼ ਮੇਰੇ ਵਲੌਗ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਵੀਡੀਓ ਪੂਰੀ ਦੇਖਿਆ ਕਰੋ, ਤੁਸੀਂ ਵੀਡੀਓ ਵਗੈਰਾ ਦੇਖਦੇ ਨਹੀਂ ਹੋ।
ਕਿਉਂਕਿ ਕੱਲ੍ਹ ਵਾਲੀ ਵੀਡੀਓ ਉੱਪਰ ਵਿਊਜ਼ ਨਹੀਂ ਆਏ ਤੇ ਹੁਣ ਅੱਜ ਦਾ ਵਲੋਗ ਐਂਡ ਇਸ ਲਈ ਕਰ ਰਹੇ ਹਾਂ ਕਿਉਂਕਿ ਗੱਲ ਇਹ ਕਿ ਲਾਈਟ ਰਹਿੰਦੀ ਨਹੀਂ ਗੀ, ਹੁਣੀ ਆਈ ਹੈ ਫਿਰ ਚੱਲ ਜਾਂਦੀ ਆ।
ਹਾਂ, ਹੈਗੀ ਨਹੀਂ, ਹੁਣੇ ਆਈ ਹੈ ਥੋੜ੍ਹੀ ਦੋ ਮਿੰਟ। ਹਾਂ, ਲਾਈਟ ਹੈਗੀ ਨਹੀਂ ਤੇ ਲਾਈਟ ਇੰਨੀ ਆਉਂਦੀ ਨਹੀਂ ਹੈਗੀ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਡੀਓ।
ਤੇ ਵਾਚ ਟਾਈਮ ਫਟਾਫਟ ਕੰਪਲੀਟ ਕਰਾ ਦਿਓ, ਫਟਾਫਟ ਕਰੋ, ਫਟਾਫਟ ਚੈਨਲ ਲਾਈਕ ਸਬਸਕ੍ਰਾਈਬ ਸਭ ਕੁਝ ਕਰੋ।
ਹਾਂ, ਲਾਈਕ, ਸਬਸਕ੍ਰਾਈਬ, ਕਮੈਂਟ ਸਭ ਕੁਝ ਕਰੋ।
ਤੇ ਆਹ ਦੇਖੋ, ਚਿਪਸ ਵਾਲੀ ਘੁੰਮਦੀ ਪਈ ਆ ਪਰੀ।
ਹਾਂ, ਇਹ ਦੇਖੋ ਲੱਤ ਹੋ ਗਈ ਬਾਹਰ ਬਾਹਰ ਦੇਖੋ ਅੰਦਰ।
ਅਰੇ ਪਾਪਾ ਕੀ ਪਾਪਾ क्या करता है?
पापा डाल के बनाते हैं।
ਐਸੇ ਨਹੀਂ ਬੋਲਦੇ, ਉਹ ਪਾਗਲ ਹੈ ਕੁੜੀ ਛੋਟੀ ਜਿਹੀ ਨੂੰ ਜਿੱਦਾਂ ਸਿਖਾ ਦੋ ਉੱਦਾਂ ਹੀ ਸਿੱਖ ਲੈਂਦੀ ਹੈ।
<laughs> ਚਲੋ।
ਤੇ ਓਕੇ ਬਾਏ।